ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਅਮ੍ਰਿਤਪਾਲ ਸਿੰਘ ਜਿਹੜੇ ਇਸ ਵੇਲੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ NSA ਤਹਿਤ, ਪਰ ਕੇਂਦਰ ਸਰਕਾਰ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਨੇ। ਕੀ ਨੇ ਉਹ ਜ਼ਿੰਮੇਵਾਰੀਆਂ, ਤੁਹਾਨੂੰ ਪੜ੍ਹ ਕੇ ਵੀ ਸੁਣਾਉਣੇ ਆ, ਤੁਹਾਨੂੰ ਖੁਸ਼ੀ ਵੀ ਹੋਵੇਗੀ। ਪਰ ਦੂਜੇ ਪਾਸੇ ਸਿੱਖ ਕੌਮ ਇਹ ਵੀ ਮੰਗ ਕਰ ਰਹੀ ਆ, ਜੇਕਰ ਭਾਈ ਅਮ੍ਰਿਤਪਾਲ ਸਿੰਘ ਨੂੰ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ ਤਾਂ ਕੇਂਦਰ ਸਰਕਾਰ ਫਿਰ ਭਾਈ ਅਮ੍ਰਿਤਪਾਲ ਸਿੰਘ ਤੇ ਲੱਗੀ ਹੋਈ NSA ਕਿਉਂ ਨਹੀਂ ਹਟਾਉਂਦੀ? ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਬਾਹਰ ਕਿਉਂ ਨਹੀਂ ਕੱਢਦੀ? ਇਹ 'ਤੇ ਵੀ ਆਪਾਂ ਅੱਜ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਹੜੀਆਂ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਨੇ। ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ MP ਅਮ੍ਰਿਤਪਾਲ ਸਿੰਘ ਨੂੰ ਜਿਹੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਉਹ ਸਭ ਤੋਂ ਪਹਿਲਾਂ ਕੀ ਆ? ਉਹ ਜ਼ਿੰਮੇਵਾਰੀ ਹੈਗੀ ਆ, ਕੇਂਦਰ ਸਰਕਾਰ ਵੱਲੋਂ ਇੱਕ ਦ੍ਰਿਸ਼ਟੀ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ ਹੈਗਾ, ਜਿਸ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਫਿਰੋਜ਼ਪੁਰ ਤੋਂ ਕੋ-ਚੇਅਰਪਰਸਨ ਲਿਆ ਗਿਆ ਗਾ, ਬਣਾਇਆ ਗਿਆ ਗਾ। ਨਾਲ ਹੀ ਤਰਨਤਾਰਨ ਸਾਹਿਬ, ਜਿਹੜਾ ਕਿ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਪੈਂਦਾ ਗਾ ਜ਼ਿਲ੍ਹਾ, ਉੱਥੋਂ ਭਾਈ ਅਮ੍ਰਿਤਪਾਲ ਸਿੰਘ ਨੂੰ ਇਕੱਲਾ ਚੇਅਰਪਰਸਨ ਬਣਾਇਆ ਗਿਆ ਗਾ। ਤੁਹਾਨੂੰ ਅੱਗੇ ਵੀ ਦੱਸਾਂਗੇ ਕਿ ਅਮ੍ਰਿਤਪਾਲ ਸਿੰਘ ਨੂੰ ਹੋਰ ਵੀ ਜਿਹੜੀਆਂ ਇਹਦੇ ਨਾਲ ਨਾਲ ਕਿੰਨੇ ਜ਼ਿਲ੍ਹੇ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਕੇਂਦਰ ਸਰਕਾਰ ਨੇ MP ਅਮ੍ਰਿਤਪਾਲ ਸਿੰਘ ਨੂੰ ਜਿਹੜੀਆਂ ਇਹ ਜ਼ਿੰਮੇਵਾਰੀਆਂ ਸੌਂਪੀਆਂ ਨੇ, ਕਿਉਂਕਿ ਅਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ, ਜਿਹੜੇ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਸੀ। ਤੇ ਦੱਸ ਦਈਏ ਕਿ ਰੂਰਲ ਡਿਵੈਲਪਮੈਂਟ ਮਿਨਿਸਟਰੀ ਨੇ ਇੱਕ ਕਮੇਟੀ ਦਾ ਗਠਨ ਕੀਤਾ ਗਾ, ਜਿਸ ਨੂੰ ਪੇਂਡੂ ਵਿਕਾਸ ਮੰਤਰਾਲੇ, ਡਿਸਟ੍ਰਿਕਟ ਲੈਵਲ ਤੇ ਜਿਹੜੀਆਂ ਕਮੇਟੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਕਿ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਉੱਤੇ ਨਜ਼ਰ ਰੱਖਣੀ ਹੁੰਦੀ ਆ ਵੀ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਕੀਮਾਂ ਉਹ ਪੇਂਡੂ ਲੋਕਾਂ ਤੱਕ ਪਹੁੰਚ ਰਹੀਆਂ ਨੇ ਜਾਂ ਕਿੱਥੇ ਕਿੱਥੇ ਜਿਹੜੀਆਂ ਸਕੀਮਾਂ ਨੇ ਉਹ ਆ ਰਹੀਆਂ ਨੇ, ਜਾਂ ਉਹਦੇ ਹਲਕੇ ਦੇ ਜਿਹੜੇ ਅੰਦਰ ਜ਼ਿਲ੍ਹੇ ਆਉਂਦੇ ਨੇ, ਉਹਨਾਂ ਵਿੱਚ ਜਿੰਨੀਆਂ ਵੀ ਸਕੀਮਾਂ ਕੇਂਦਰ ਸਰਕਾਰ ਆਉਂਦੀ ਆ, ਉਹ 'ਤੇ ਸਾਰੀ ਅੱਖ ਭਾਈ ਅਮ੍ਰਿਤਪਾਲ ਸਿੰਘ ਦੀ ਹੋਵੇਗੀ, ਜਿਨ੍ਹਾਂ ਦੇ ਵਿੱਚੋਂ DC ਨੂੰ ਵੀ ਪੁੱਛਿਆ ਜਾ ਸਕਦਾ ਗਾ, SSP, ਮੰਨ ਲਓ ਜਿੰਨੇ ਵੀ ਵੱਡੇ ਡਿਪਾਰਟਮੈਂਟ ਦੇ ਨਾਲ ਨੇ ਅਫਸਰ ਨੇ। ਇੱਕ ਜ਼ਿੰਮੇਵਾਰੀ ਤਾਂ ਹੁੰਦੀ ਆ MP ਦੀ, MP ਤੋਂ ਹੁਣ ਵੱਧ ਕੇ ਜ਼ਿੰਮੇਵਾਰੀ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਆ, ਕਿਉਂਕਿ ਜਿਹੜੀ MP ਦੀ ਜ਼ਿੰਮੇਵਾਰੀ ਆ ਉਹ ਤਾਂ ਹੈਗੀ ਹੈਗੀ ਆ, ਪਰ ਜਦੋਂ ਆਪਾਂ ਕੋ ਚੇਅਰਪਰਸਨ ਤੇ ਚੇਅਰਪਰਸਨ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਇਹਦੀ ਤਾਕਤ ਹੋਰ ਵੀ ਵੱਧ ਜਾਂਦੀ ਆ। ਤੇ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਤਰਨਤਾਰਨ ਸਾਹਿਬ ਪਿੰਡ ਪੈਂਦਾ ਜਾਂ ਜ਼ਿਲ੍ਹਾ ਖਡੂਰ ਸਾਹਿਬ ਹਲਕੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਗਾ ਜੀਰਾ, ਹਲਕਾ ਜੀਰਾ ਦਾ ਜਿਹੜਾ ਇੱਕ ਹਲਕਾ ਜੀਰਾ ਦਾ ਜ਼ਿਲ੍ਹਾ ਹੈਗਾ ਗਾ ਫਿਰੋਜ਼ਪੁਰ, ਉੱਥੇ ਇੱਕ ਚੇਅਰਪਰਸਨ ਲਾਇਆ ਗਿਆ, ਕੋ ਚੇਅਰਪਰਸਨ ਲਾਇਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਜਦੋਂ ਉੱਥੋਂ MP ਨੇ ਪਹਿਲਾਂ ਸ਼ੇਰ ਸਿੰਘ ਘੁਬਾਇਆ ਸੀ ਤੇ ਹੁਣ ਜਿਹੜੇ ਇਹ ਹਲਕੇ ਦੇ ਵਿੱਚ ਨੇ, ਜਿਹੜੇ ਅੰਮ੍ਰਿਤਪਾਲ ਦੇ ਹਲਕੇ ਦੇ ਵਿੱਚ ਤਿੰਨ ਜ਼ਿਲ੍ਹੇ ਪੈਂਦੇ ਨੇ, ਉਹ ਤਿੰਨ ਜ਼ਿਲ੍ਹੇ ਕਿਹੜੇ ਨੇ ਤੁਹਾਨੂੰ ਉਹ ਵੀ ਸੁਣਾਉਣੇ ਆ। ਤੁਹਾਨੂੰ ਇਹ ਇਕੱਲਾ ਜਿਹੜਾ ਡਿਸਟ੍ਰਿਕਟ ਲੈਵਲ ਤੇ ਕੀਤਾ ਗਿਆ ਸਾਰਾ, ਬੇਸ਼ੱਕ ਜੇ ਆਪਾਂ ਕਹਿ ਦਈਏ ਇਕੱਲੇ ਪੰਜਾਬ ਦੀ ਗੱਲ ਨਹੀਂ, ਪੂਰੇ ਦੇਸ਼ ਦੇ ਵਿੱਚ ਜਿਹੜਾ ਇਹ ਕਮੇਟੀ ਦਾ ਗਠਨ ਕੀਤਾ ਗਿਆ ਹੈਗਾ, ਜਿਹੜਾ ਕਿ ਸਾਰੇ ਐਮਪੀਆਂ ਨੂੰ, ਆਪਣੇ 13 MP ਨੇ ਪਰ ਜ਼ਿਲ੍ਹੇ ਹੈਗੇ ਨੇ 23, ਤੇ ਉਹਨਾਂ ਨੂੰ ਜਿਹੜਾ ਜਿਸ ਦੇ ਅੰਦਰ ਦੋ ਜ਼ਿਲ੍ਹੇ ਪੈਂਦੇ ਉਹਨੂੰ ਦੋ ਦੇ ਨਾਲ ਸੰਬੰਧਿਤ ਕੀਤਾ ਗਿਆ, ਜਿਹਦੇ ਨਾਲ ਤਿੰਨ ਜ਼ਿਲ੍ਹੇ ਪੈਂਦੇ ਨੇ ਉਹਦੇ ਅੰਡਰ ਉਹਨੂੰ ਤਿੰਨ ਤੇ ਵੰਡਿਆ ਗਿਆ। ਹੁਣ ਜਲੰਧਰ ਦੇ ਵਿੱਚ ਜਿੰਮਾ ਜਿਹੜਾ ਹੈਗਾ ਚਰਨਜੀਤ ਸਿੰਘ ਚੰਨੀ ਨੂੰ ਦੇ ਦਿੱਤਾ ਗਾ, ਲੁਧਿਆਣੇ ਤੋਂ ਰਾਜਾ ਵੜਿੰਗ ਨੂੰ ਦੇ ਦਿੱਤਾ ਗਾ, ਬਠਿੰਡੇ ਤੋਂ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਦਿੱਤਾ ਗਿਆ ਗਾ। ਪਰ ਮਾਨਸਾ ਦਾ ਜਿਹੜਾ ਚੇਅਰਪਰਸਨ ਆ ਇਹ ਕਿਉਂ ਨਹੀਂ ਬਣਾਇਆ ਗਿਆ? ਤੇ ਮਾਨਸਾ ਜੇ ਇਕੱਲੀ ਰੱਖ ਦਿੱਤੀ, ਜਿਹੜਾ ਮੀਤ ਹੇਅਰ ਆ ਉਹਨੂੰ ਜਿਹੜਾ ਸੰਗਰੂਰ ਦਾ ਦਿੱਤਾ ਗਿਆ। ਪਰ ਦੱਸਿਆ ਜਾ ਰਿਹਾ ਕਿ ਬਰਨਾਲਾ ਜਿਹੜਾ ਪੈਂਦਾ ਗਾ, ਬਰਨਾਲੇ ਦੇ ਵਿੱਚ ਚੇਅਰਪਰਸਨ ਜਿਹੜਾ ਬੀਬਾ ਹਰਸਿਮਰਤ ਕੌਰ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਬੀਬਾ ਹਰਸਿਮਰਤ ਕੌਰ ਉੱਥੋਂ ਚੇਅਰਪਰਸਨ ਹੋਣਗੇ। ਤੇ ਨਾਲ ਦੱਸ ਦਈਏ ਕਿ ਜਿਹੜੇ ਅੰਮ੍ਰਿਤਪਾਲ ਦੇ ਹਲਕੇ ਦੇ ਅੰਦਰ ਜ਼ਿਲ੍ਹੇ ਪੈਂਦੇ ਨੇ, ਜਿਨ੍ਹਾਂ ਦੇ ਵਿੱਚੋਂ ਸੁਲਤਾਨਪੁਰ ਅਤੇ ਕਪੂਰਥਲਾ ਜ਼ਿਲ੍ਹੇ ਵੀ ਨੇ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਉੱਥੇ ਵੀ ਕੋ ਚੇਅਰਪਰਸਨ ਬਣਾਇਆ ਗਿਆ ਗਾ। ਅਤੇ ਜਿਹੜਾ ਕਪੂਰਥਲੇ ਦਾ ਚੇਅਰਪਰਸਨ ਆ ਉਹ ਰਾਜ ਕੁਮਾਰ ਜਿਹੜਾ ਚੰਬੇਵਾਲ ਆ ਉਹਨੂੰ ਬਣਾਇਆ ਗਿਆ ਗਾ। ਅੰਮ੍ਰਿਤਪਾਲ ਸਿੰਘ ਦੇ ਜਿਹੜੇ ਹਲਕੇ ਦੇ ਅਧੀਨ ਆਉਂਦੇ ਨੇ ਉਹ ਤਿੰਨ ਜ਼ਿਲ੍ਹੇ ਨੇ, ਜਿਨ੍ਹਾਂ ਦੀਆਂ ਕਿ ਤਿੰਨ ਜ਼ਿਲ੍ਹੇ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਜ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਦੇ ਦਿੱਤੀਆਂ ਨੇ। ਇੱਕ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ, ਡਿਸਟ੍ਰਿਕਟ ਕਮੇਟੀ ਤੋਂ ਲਾ ਕੇ ਡੀਸੀ ਤੋਂ ਸਾਰੇ ਅਫਸਰਾਂ ਤੱਕ ਜਿਹੜਾ ਪੂਰਾ ਡਾਟਾ ਗਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਰੇਖ ਹੇਠਾਂ ਜਿਹੜਾ ਚੱਲ ਸਕਦਾ ਗਾ। ਕਿਸੇ ਵੀ ਅਫਸਰ ਨੂੰ ਜਿਹੜਾ ਗਾ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾ ਸਕਦਾ ਗਾ, ਜੇ ਕੋਈ ਅਫਸਰ ਉੱਥੇ ਘਪਲਾ ਕਰਦਾ ਗਾ ਜਾਂ ਕੋਈ ਡੀਸੀ ਇੱਧਰ ਉੱਧਰ ਗੱਲਾਂ ਕਰਦਾ ਗਾ, ਕੋਈ ਵੀ ਚਾਹੇ ਕਿਸ ਨੂੰ ਲੈ ਕੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਉਹਨਾਂ ਨੂੰ ਲੈ ਕੇ ਜੇਕਰ ਆਪਾਂ ਦੇਖਦੇ ਹਾਂ ਕਈ ਵਾਰੀ ਵੱਡੇ ਘਪਲੇ ਹੋ ਜਾਂਦੇ ਨੇ। ਪਰ ਹੁਣ ਜਿਹੜਾ ਇਹ ਸਾਰਾ ਕੁਝ ਜ਼ਿੰਮੇਵਾਰੀਆਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀਆਂ ਤਿੰਨ ਜ਼ਿਲ੍ਹੇ ਦੀਆਂ ਦੇ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਤੇ ਕੋਚ ਪਰਸਨ ਬਣਾਇਆ ਗਿਆ, ਇੱਕ ਤੇ ਪਰਸਨ ਬਣਾਇਆ ਗਿਆ ਇਕੱਲਾ ਚੇਅਰਪਰਸਨ। ਤੇ ਗੱਲ ਇਹ ਕਰਦੇ ਆਪਾਂ ਕਿ ਜਿਹੜੀ ਜ਼ਿੰਮੇਵਾਰੀਆਂ ਤਾਂ ਦੇ ਦਿੱਤੀਆਂ ਕੇਂਦਰ ਸਰਕਾਰ ਨੇ ਵੱਡੀਆਂ, ਤੇ ਹੁਣ ਜਿਹੜੀ NSA ਲੱਗੀ ਹੋਈ ਆ, ਅਮ੍ਰਿਤਪਾਲ ਸਿੰਘ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਜਿਹੜੀ ਸਹੁੰ ਵੀ ਆ ਇੱਕ ਜਿਹੜੀ ਚੋਰੀਓਂ ਆਪਾਂ ਕਹਿ ਲਈਏ, ਜਿਹਦੀ ਨਾ ਕੋਈ ਫੋਟੋ ਆਈ ਆ, ਨਾ ਕੋਈ ਵੀਡੀਓਗ੍ਰਾਫੀ ਆਈ ਆ, ਚੋਰੀਓਂ ਆਪਾਂ ਕਹਿ ਦਈਏ ਇੱਕ ਸਹੁੰ ਉਹਨਾਂ ਨੂੰ ਚੁਕਾਈ ਗਈ ਆ। ਇੱਕ ਵੱਡਾ ਇਹ ਸਵਾਲੀਆ ਚਿੰਨ੍ਹ ਆ। ਦੂਜਾ ਇਹ ਹੈਗਾ ਕਿ ਉਹਨਾਂ ਨੂੰ ਅਜੇ ਤੱਕ ਜਿਹੜਾ ਸਦਨ ਦੇ ਵਿੱਚ ਬੋਲਣ ਦਾ ਜਿਹੜਾ ਮੌਕਾ ਨਹੀਂ ਦਿੱਤਾ ਜਾ ਰਿਹਾ ਹੈਗਾ। ਤੀਜਾ ਹੈਗਾ ਗਾ ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜੀ NSA ਲੱਗੀ ਆ, ਉਹਨੂੰ ਜਿਹੜਾ ਹਾਲੇ ਤੱਕ ਕੇਂਦਰ ਸਰਕਾਰ ਨੇ ਨਾ ਪੰਜਾਬ ਸਰਕਾਰ ਨੇ ਜਿਹੜੀ ਅਜੇ ਤੋੜਨ ਤੋਂ ਚੁੱਪੀ ਵੱਟੀ ਹੋਈ ਆ। ਅਜੇ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਇਹ ਰੱਖ ਰਹੀ ਆ, ਇਤਫਾਕ ਰੱਖ ਰਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ। ਇਸ ਤਰ੍ਹਾਂ ਜਿਹੜਾ ਇੱਕ ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਆਪਾਂ ਵੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਆਪਾਂ ਭਗਵੰਤ ਮਾਨ ਦੇ ਬਿਆਨ ਆਏ ਨੇ, ਉਹ ਤੋਂ ਸਿੱਧ ਹੁੰਦਾ ਗਾ ਕਿ ਭਗਵੰਤ ਮਾਨ ਜਿਹੜਾ ਹੈਗਾ ਕਿ ਹਾਈ ਕੋਰਟ ਦੇ ਵਿੱਚ ਬੇਸ਼ੱਕ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਰਿਟ ਪਾਈ ਜ਼ਰੂਰ ਗਈ ਆ। ਕੱਲ੍ਹ ਨੂੰ ਜੇਕਰ ਕੋਈ ਹਾਈ ਕੋਰਟ ਦਾ ਫੈਸਲਾ ਆਉਂਦਾ ਹੈਗਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਹੁਣ ਇਹਦਾ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਸਰਕਾਰ ਕੀ ਉਸ ਨੂੰ ਵੀ ਚੁਣੌਤੀ ਦਿੰਦੀ ਆ, ਸੁਪਰੀਮ ਕੋਰਟ ਜਾਂਦੀ ਆ, ਜਾਂ ਫਿਰ ਆਪਣਾ ਰੁੱਖ ਅਪਣਾਈਆ ਜਿਹੜਾ ਹੈਗਾ ਉਹਨੂੰ ਢਿੱਲਾ ਕਰਦੀ ਆ, ਜਾਂ ਫਿਰ ਉਹ ਜਿਹੜਾ ਹੈਗਾ ਕਿ ਪੰਜਾਬ ਸਰਕਾਰ ਆ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ MP ਬਣੇ ਨੇ ਖਡੂਰ ਸਾਹਿਬ ਤੋਂ, ਉਹਨਾਂ ਦਾ ਜਿਹੜਾ ਸਵਾਗਤ ਕਰੇਗੀ। ਕਿਉਂਕਿ ਇਹ ਮਸਲਾ ਵੱਡਾ ਹੈਗਾ ਜਿਹੜਾ ਹੁਣ ਰਿਟ ਪਾਉਣ ਦਾ ਮਸਲਾ ਹੈਗਾ। ਜੇਕਰ ਸਰਕਾਰ ਚਾਹਵੇ, ਪੰਜਾਬ ਸਰਕਾਰ ਚਾਹਵੇ ਜਾਂ ਕੇਂਦਰ ਸਰਕਾਰ ਚਾਹਵੇ, ਤਾਂ ਇਹ ਜਿਹੜਾ ਹੈਗਾ ਰਿਟ ਪਾਉਣ ਦਾ ਮਸਲਾ ਜਿਹੜਾ ਅੜਿੱਕਾ ਬਣਿਆ ਗਾ, ਇਹ ਨਾ ਹੀ ਪਾਉਣੀ ਪੈਂਦੀ ਰਿਟ। ਪਰ ਮਨਸਾ ਜਿਹੜੀਆਂ ਸਰਕਾਰਾਂ ਦੀਆਂ ਕਿਤੇ ਨਾ ਕਿਤੇ ਜਿਹੜੀਆਂ ਹੈਗੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀਆਂ ਬਹੁਤ ਆਪਾਂ ਕਹਿ ਦਈਏ ਮਾੜੀਆਂ ਨੇ, ਇਹਨੂੰ ਆਪਾਂ ਮਾੜੀ ਕਹਿ ਸਕਦੇ ਹਾਂ। ਕਿਉਂਕਿ ਜਦੋਂ ਬੰਦਾ ਕੋਈ ਵੀ ਆ MP ਜਿੱਤ ਗਿਆ, ਲੋਕਾਂ ਨੇ ਉਹਨਾਂ ਨੂੰ 4 ਲੱਖ ਵੋਟਾਂ ਦੇ ਨਾਲ, 2 ਲੱਖ ਵੋਟਾਂ ਦੇ ਨਾਲ ਜਿਤਾ ਦਿੱਤਾ। 20 ਲੱਖ ਹੁਣ ਉਹ ਵੋਟਾਂ ਦਾ ਨੁਮਾਇੰਦਾ ਬਣ ਗਿਆ, 20 ਲੱਖ ਲੋਕਾਂ ਦਾ ਨੁਮਾਇੰਦਾ ਬਣ ਗਿਆ ਭਾਈ ਅਮ੍ਰਿਤਪਾਲ ਸਿੰਘ। ਜੇਕਰ ਹੁਣ ਸਰਕਾਰਾਂ ਰਵੱਈਆ ਅਜੇ ਵੀ ਆਪਣਾ ਜਿਹੜਾ ਨਰਮ ਨਹੀਂ ਅਪਣਾਉਂਦੀਆਂ ਤੇ ਜ਼ਿੰਮੇਵਾਰੀਆਂ ਦੇਈ ਜਾਂਦੀਆਂ ਨੇ ਬੈਠਿਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ, ਹੁਣ ਤਿੰਨੇ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਤਾਂ ਦੇ ਦਿੱਤੀ ਆ, ਕੇਂਦਰ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਲਾਗੂ ਹੋ ਰਹੀਆਂ ਨੇ, ਹੁਣ ਜਿਹੜੀਆਂ ਸਕੀਮਾਂ ਆਉਣਗੀਆਂ, ਹੁਣ ਇਹਦਾ ਕੇਸ ਦਾ ਕੀ ਪਤਾ ਗਾ, ਸਾਲ ਚੱਲੇ, 6 ਮਹੀਨੇ ਚੱਲੇ, 2 ਸਾਲ ਵੀ ਚੱਲ ਸਕਦਾ ਗਾ। ਕੀ ਭਾਈ ਅਮ੍ਰਿਤਪਾਲ ਸਿੰਘ ਓਨਾ ਚਿਰ ਜੇਲ੍ਹ ਵਿੱਚ ਰਹਿਣਗੇ, ਜਾਂ ਫਿਰ ਇਹਨਾਂ ਸਕੀਮਾਂ ਦੀ ਜਿਹੜੀ ਦਿੱਤੀ ਗਈ ਸਕੀਮਾਂ ਦੀ ਜਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਦਿੱਤੀਆਂ ਗਈਆਂ ਜ਼ਿੰਮੇਵਾਰੀਆਂ ਦਾ ਕੌਣ ਜ਼ਿੰਮਾ ਚੁੱਕੇਗਾ? ਕੌਣ ਪੁੱਛ ਸਕੇਗਾ ਕਿ ਆਪਣਾ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਇਹ ਕਿੱਥੇ ਕਿੱਥੇ ਆ ਰਹੀਆਂ ਨੇ, ਇਹਨਾਂ ਦੀ ਦੁਰਵਰਤੋਂ ਤਾਂ ਨਹੀਂ ਹੋ ਰਹੀ? ਇਹਨਾਂ ਖਾਸ ਕਈ ਗੱਲਾਂ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਨੂੰ ਵੀ ਹੁਣ ਜਿਹੜਾ ਹੈ ਸੋਚਣਾ ਚਾਹੀਦਾ ਗਾ, ਕਿਉਂਕਿ ਜਦੋਂ ਆਪਾਂ ਕਿਸੇ ਬੰਦੇ ਦੇ ਮੋਢੇ ਉੱਤੇ ਭਾਰ ਪਾਉਂਦੇ ਆ ਜਾਂ ਜ਼ਿੰਮੇਵਾਰੀ ਪਾਉਂਦੇ ਆ, ਆਪਾਂ ਕਹਿੰਦੇ ਆ ਕਿ ਪਰਿਵਾਰ ਦੇ ਵਿੱਚ ਵੀ ਹੁੰਦਾ ਗਾ ਜਾਂ ਜ਼ਿਲ੍ਹੇ ਦੇ ਵਿੱਚ ਪਿੰਡ ਦੇ ਸਰਪੰਚ ਤੋਂ ਲੈ ਕੇ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ, ਉਹਦੇ ਮੋਢਿਆਂ ਉੱਤੇ ਭਾਰ ਪੈ ਜਾਂਦਾ ਹੈਗਾ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੁੰਦਾ ਗਾ। ਲੋਕਾਂ ਨੂੰ ਉਮੀਦਾਂ ਹੁੰਦੀਆਂ ਕਿ ਸਾਡਾ ਇਹ ਸਰਪੰਚ, ਚੇਅਰਮੈਨ ਆ ਜਾਂ ਆਪਣਾ MP, ਵਿਧਾਇਕ ਜੋ ਵੀ ਆ, ਕਿ ਸਾਡਾ ਕੰਮ ਜਿਹੜਾ ਹੈਗਾ ਇਹ ਨਿਰਵਿਘਨ ਚਾਲੂ ਰੱਖੂਗਾ, ਵਧੀਆ ਕੰਮ ਕਰੂਗਾ। ਲੋਕਾਂ ਤੋਂ ਉਮੀਦਾਂ ਹੁੰਦੀਆਂ ਨੇ ਲੋਕਾਂ ਦੀਆਂ, ਕਿਉਂਕਿ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਹੁੰਦਾ। ਪਰ ਹੁਣ ਜਿਹੜੀ ਹੈਗੀ ਆ ਸਰਕਾਰ ਦੀਆਂ ਜਿਹੜੀਆਂ ਮਨਸਾ ਨੇ, ਆਪਾਂ ਨੂੰ ਤੁਹਾਨੂੰ ਸਾਰਿਆਂ ਨੂੰ ਦਿਸ ਰਹੀਆਂ ਨੇ, ਕਿਉਂਕਿ ਜਿਹੜਾ ਹੁਣ 19 ਅਗਸਤ ਨੂੰ ਜਿਹੜਾ ਹੈਗਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਿਹੜਾ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਦਾ ਜਿਹੜਾ ਬਿਆਨ ਆ ਰਿਹਾ, ਥਾਂ ਥਾਂ ਜਿਹੜੇ ਉਹ ਬੁੱਢੇ ਬਜ਼ੁਰਗ ਨੇ ਜਿਹੜੇ ਤੁਰੇ ਫਿਰਦੇ ਨੇ, ਲੋਕਾਂ ਨੂੰ ਕਹਿੰਦੇ ਅਪੀਲਾਂ ਕਰਦੇ ਫਿਰਦੇ ਨੇ। ਕਿਉਂ ਉਹਨਾਂ ਨੂੰ ਅਪੀਲਾਂ ਕਰਨੀਆਂ ਪੈਂਦੀਆਂ? ਕਿਉਂ ਇਕੱਠ ਰੱਖਣਾ ਪੈਂਦਾ ਗਾ? ਕਿਉਂ ਉਹਨਾਂ ਨੂੰ ਗਾਹਾਂ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੂੰ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ ਹੈਗਾ? ਇਹ ਸਾਰੀਆਂ ਜਿਹੜੀਆਂ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਜਿਹੜਾ ਰਲ ਕੇ ਜਿਹੜਾ ਇੱਕ ਬਹੁਤ ਵੱਡਾ ਨੈਗੇਟਿਵ ਸਿਰਜਿਆ ਹੋਇਆ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਕਿ ਪਤਾ ਨਹੀਂ ਉਹ ਦੇਸ਼ ਧਰੋਹੀ ਨੇ, ਉਹ ਅੱਤਵਾਦੀ ਨੇ, ਉਹ ਖਾਲਿਸਤਾਨੀ ਨੇ, ਜੋ ਵੀ ਆ ਇਹਨਾਂ ਦੇ ਭਰਮ ਦੇ ਵਿੱਚ ਜਾਂ ਇਹਨਾਂ ਦੇ ਕੋਈ ਆਕੇ ਨੇ, ਸੀਆਈਡੀਆਂ ਨੇ, ਇੰਟੈਲੀਜੈਂਸੀਆਂ ਨੇ, ਕੀ ਕਹਿ ਰਹੀਆਂ ਨੇ। ਪਰ ਗੱਲ ਆ ਜਿੱਥੇ ਲੋਕਾਂ ਦੀ ਗੱਲ ਆ ਜਾਂਦੀ ਆ, ਜਿੱਥੇ ਖਡੂਰ ਸਾਹਿਬ ਵਾਸੀਆਂ ਦੀ ਗੱਲ ਆ ਜਾਂਦੀ ਆ, ਜਿੱਥੇ ਤਰਨਤਾਰਨ ਸਾਹਿਬ ਦੇ ਲੋਕਾਂ ਦੀ ਗੱਲ ਆ ਜਾਂਦੀ ਆ, ਜੀਰਾ ਜਿਹੜਾ ਹਲਕਾ ਗਾ, ਜ਼ਿਲ੍ਹਾ ਗਾ, ਉੱਥੋਂ ਦੀ ਗੱਲ ਆ ਜਾਂਦੀ ਆ, ਕਪੂਰਥਲੇ ਦੀ ਗੱਲ ਆ ਜਾਂਦੀ ਆ, ਫਿਰੋਜ਼ਪੁਰ ਦੀ ਗੱਲ ਆ ਜਾਂਦੀ ਆ। ਕਹਿਣ ਦਾ ਭਾਵ ਕਿ ਜਦੋਂ ਤਿੰਨ ਜ਼ਿਲ੍ਹੇ ਜਿਹੜੇ ਨੇ ਵੱਡੇ ਜ਼ਿੰਮੇਵਾਰੀ ਸੌਂਪ ਦਿੱਤੀ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਦੇਰੀ, ਬਿਨਾਂ ਸ਼ਰਤ ਰਿਹਾ ਕਰ ਦੇਣਾ ਚਾਹੀਦਾ ਸੀ ਤੇ ਸਭ ਤੋਂ ਪਹਿਲਾਂ ਨਿਰਣਾ ਹੀ ਲੈਣਾ ਚਾਹੀਦਾ ਸੀ ਕੇਂਦਰ ਸਰਕਾਰ ਵੱਲੋਂ ਜ਼ਿੰਮੇਵਾਰੀਆਂ ਦੇਣ ਤੋਂ ਪਹਿਲਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਤੇ ਉਹ ਬਾਹਰ ਕੱਢਦੇ, ਉਹਨਾਂ ਤੇ NSA ਜਿਹੜੀ ਲੱਗੀ ਹੋਈ ਆ ਉਸ ਨੂੰ ਹਟਾਉਂਦੇ। ਤੇ ਇਹ ਜਿਹੜੀਆਂ ਅੱਜ ਤੁਹਾਨੂੰ ਮੈਂ ਸੁਣਾਈਆਂ ਨੇ, ਜਿਹੜੀਆਂ ਜ਼ਿੰਮੇਵਾਰੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀਆਂ ਕੋ ਚੇਅਰਪਰਸਨ ਬਣਾਇਆ ਗਿਆ ਤੇ ਕਈ ਹਲਕਿਆਂ ਦਾ ਜਿਹੜਾ ਇਕੱਲਾ ਚੇਅਰ ਪਰਸਨ ਬਣਾਇਆ ਗਿਆ, ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਆ? ਕੀ ਤੁਹਾਡਾ ਜਿਹੜਾ ਮੈਂ ਦੱਸਿਆ ਗਾ ਕਿ ਸਰਕਾਰਾਂ ਨੂੰ ਜਿਹੜਾ ਹੈਗਾ ਇਹ NSA ਆ ਜਿਹੜਾ ਤੁਰੰਤ ਹਟਾਉਣਾ ਚਾਹੀਦਾ, ਕਿਉਂਕਿ ਜ਼ਿੰਮੇਵਾਰੀ ਵੱਡੀ ਆ। ਤੇ ਜੇਕਰ ਹੁਣ ਕੇਂਦਰ ਸਰਕਾਰ ਦੀਆਂ ਆਈਆਂ ਸਕੀਮਾਂ ਤੇ ਜੇਕਰ ਕੋਈ ਗਬਨ ਹੁੰਦਾ ਗਾ, ਉਹਦਾ ਕੌਣ ਜ਼ਿੰਮੇਵਾਰ ਆ? ਜੇ ਕੋਈ ਇੱਧਰ ਉੱਧਰ ਹੁੰਦਾ ਗਾ, ਉਹਦਾ ਕੌਣ ਜ਼ਿੰਮੇਵਾਰ ਆ? ਉਹਦਾ ਹੁਣ ਭਾਰ ਤਾਂ ਮੋਢਿਆਂ ਤੇ ਪਾ ਦਿੱਤਾ। ਇੱਕ MP ਜਿਹੜਾ ਜਿੱਤਿਆ ਹੋਇਆ, 20 ਲੱਖ ਲੋਕਾਂ ਦੀਆਂ ਉਮੀਦਾਂ ਵੀ ਉੱਤੇ MP ਤੇ ਨੇ, ਕਿਉਂਕਿ ਉਹਨਾਂ ਦੇ ਕੰਮ ਵੀ ਜਿਹੜੇ ਅੜੇ ਪਏ ਨੇ ਤੇ ਕਿਸੇ ਦਾ ਕੋਈ ਕੰਮ ਆ, ਕਿਸੇ ਦਾ ਕੋਈ ਕੰਮ ਆ, ਕੋਈ ਅਨੇਕਾਂ ਸਾਂਝੇ ਕੰਮ ਨੇ ਜਿਹੜੇ ਉਹ ਅਧੂਰੇ ਪਏ ਨੇ, ਜਿਹੜੀਆਂ ਪਿਛਲੀ ਸਰਕਾਰਾਂ ਨਹੀਂ ਕਰ ਸਕੀਆਂ। ਤੇ ਉਹ MP ਨੇ ਜਿਹੜੀ ਸਾਰੀ ਦੀ ਆਵਾਜ਼ ਚੁੱਕਣੀ ਹੁੰਦੀ ਆ। ਗਾਹਾਂ ਇੱਕ ਜਿਹੜਾ ਨਸ਼ਿਆਂ ਦਾ ਮੁੱਦਾ ਗਾ, ਬੇਅਦਬੀ ਦਾ ਮੁੱਦਾ, ਇਸ ਨੂੰ ਲੈ ਕੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਇੱਕ ਸਿੱਖ ਵਜੋਂ, ਵੱਖਰੀ ਸੋਚ ਵਜੋਂ ਜਿਹੜਾ ਵੇਖਿਆ ਜਾ ਰਿਹਾ ਸਿੱਖਾਂ ਵੱਲੋਂ, ਕਿ ਸਿੱਖਾਂ ਨੂੰ ਲੱਗਦਾ ਕਿ ਸਾਡਾ ਇਹ ਨੁਮਾਇੰਦਾ ਹੈਗਾ ਗਾ ਭਾਈ ਅੰਮ੍ਰਿਤਪਾਲ ਸਿੰਘ ਹੈਗਾ ਗਾ। ਤਾਂ ਉਹ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਜਿਹੜੀ ਇਹ ਉਮੀਦਾਂ ਨੇ, ਇਹ ਵੀ ਜਿਹੜਾ ਪੰਜਾਬ ਵਾਸੀਆਂ ਨੇ ਵੱਡੀ ਪੱਧਰ ਤੇ ਲਾਈਆਂ ਹੋਈਆਂ ਨੇ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।